ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਢਿੱਲੋਂ vlogs ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਟਾਈਮ ਆ ਜਿਹੜਾ ਉਹ 4 ਵੱਜ ਗਏ ਆ ਜੀ ਸ਼ਾਮ ਦੇ। ਤੇ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਬੱਚਿਆਂ ਨੂੰ ਛੁੱਟੀਆਂ, ਬੱਚੇ ਜਿਹੜੇ ਘਰੇ ਆ ਇਹ ਸਾਰਾ ਦਿਨ ਹੀ ਕੁਛ ਨਾ ਕੁਛ ਖਾਣ ਨੂੰ ਮੰਗਦੇ ਰਹਿੰਦੇ ਆ। ਤੇ ਅੱਜ ਆਪਾਂ ਇਹਨਾਂ ਨੂੰ ਬਣਾ ਕੇ ਦੇਵਾਂਗੇ ਮੈਦੇ ਦੇ ਜਿਹੜੇ ਮਟਰ, ਨੂਣ ਵਾਲੇ ਜਿਹੜੇ ਮਟਰ ਹੁੰਦੇ ਆ, ਉਹ ਆਪਾਂ ਇਹਨਾਂ ਨੂੰ ਅੱਜ ਬਣਾ ਕੇ ਦੇਵਾਂਗੇ। ਤੇ ਉਹ ਆਪਾਂ ਤੁਹਾਨੂੰ ਵੀ ਦਿਖਾਉਂਦੇ ਆ ਵੀ ਅਸੀਂ ਜਿਹੜੇ ਘਰੇ ਆ ਉਹ ਮਟਰ ਉਹ ਕਿਵੇਂ ਬਣਾਉਂਦੇ ਆ। ਚਲੋ ਆਜੋ ਆਪਾਂ ਦਿਖਾਉਂਦੇ ਤੁਹਾਨੂੰ। ਹਾਂਜੀ, ਆਹ ਆਪਾਂ ਮੈਦਾ ਲਿਆ, ਅੱਧਾ ਕਿਲੋ ਮੈਦਾ ਆਪਾਂ ਲਿਆ ਇਹ। ਤੇ ਇਹਦੇ ਵਿੱਚ ਆਪਾਂ ਇਹ ਜਿਹੜਾ ਘਿਓ ਆ ਇਹ ਪਾਵਾਂਗੇ। ਇਹ ਆਪਾਂ ਨੂਣ ਲਿਆ, ਨੂਣ ਪਾਵਾਂਗੇ ਇਹਦੇ ਵਿੱਚ ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਅਜਵਾਇਣ ਪਾਵਾਂਗੇ। ਹੁਣ ਇਹਦੇ ਵਿੱਚ ਆਪਾਂ ਸਾਰਿਆਂ ਤੋਂ ਪਹਿਲਾਂ ਜਿਹੜਾ ਘਿਓ ਆ ਉਹ ਮਿਕਸ ਕਰਾਂਗੇ। ਸਾਰਿਆਂ ਤੋਂ ਪਹਿਲਾਂ ਆਪਾਂ ਘਿਓ ਮਿਕਸ ਕਰਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਲ ਲੈਣਾ ਵਿੱਚ ਇਹਦੇ ਘਿਓ ਪਾ ਕੇ, ਜਿਹੜੀਆਂ ਆ ਗੰਢਾਂ ਜਿਹੀਆਂ ਇਹ ਨਾ ਬਣਨ, ਚੰਗੀ ਤਰ੍ਹਾਂ ਇਹਨੂੰ ਮਲ ਲੈਣਾ ਆਪਾਂ। ਇਹ ਆਪਾਂ ਘਿਓ ਪਾ ਕੇ ਵੀ ਇਸ ਤਰ੍ਹਾਂ ਇਹਨੂੰ ਮਲ ਲੈਣਾ ਤੇ ਇਸ ਤਰ੍ਹਾਂ ਇਹਦੀ ਜਿਹੜੀ ਆ ਵੀ ਮੁੱਠੀ ਬਣਨੀ ਚਾਹੀਦੀ ਆ। ਘਿਓ ਜਿਹੜਾ ਉਹ ਮਿਕਸ ਹੋ ਗਿਆ ਵਿੱਚ, ਆਹ ਦੇਖੋ, ਆਹ ਦੇਖੋ ਐ। ਹੁਣ ਇਹਦੇ ਵਿੱਚ ਆਪਾਂ ਜਿਹੜਾ ਉਹ ਨੂਣ ਪਾਵਾਂਗੇ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਅਜਵਾਇਣ ਪਾਵਾਂਗੇ। ਅਜਵਾਇਣ ਦੇ ਨਾਲ ਆ ਜਿਹੜਾ ਉਹ ਟੇਸਟ ਬਹੁਤ ਵਧੀਆ ਆਉਂਦਾ। ਹੁਣ ਇਹਨੂੰ ਵੀ ਆਪਾਂ ਮਿਕਸ ਕਰ ਲਾਂਗੇ। ਇਹ ਆਪਣਾ ਜਿਹੜਾ ਨੂਣ ਆ ਤੇ ਅਜਵਾਇਣ ਆ ਇਹਦੇ ਵਿੱਚ ਜਿਹੜੀ ਮਿਕਸ ਹੋ ਗਈ ਆ। ਹੁਣ ਆਪਾਂ ਇਹਨੂੰ ਬਸ ਪਾਣੀ ਨਾਲ ਤੇ ਆਟਾ ਗੁੰਨ ਲੈਣਾ ਇਹਦਾ। ਇਹ ਆਪਾਂ ਆਟਾ ਗੁੰਨ ਲਈਏ, ਫਿਰ ਦਿਖਾਉਂਦੇ ਆ ਤੁਹਾਨੂੰ।
ਹਾਂਜੀ, ਆਹ ਦੇਖੋ, ਆਪਾਂ ਆਟਾ ਜਿਹੜਾ ਉਹ ਗੁੰਨ ਕੇ ਤਿਆਰ ਕਰ ਲਿਆ। ਹੁਣ ਬਸ ਆਪਾਂ ਇਹਦੀਆਂ ਰੋਟੀਆਂ ਵਾਂਗੂ ਰੋਟੀਆਂ ਵੇਲ ਕੇ ਉਹਦੇ ਵਿੱਚੋਂ ਆਪਾਂ ਜਿਹੜੇ ਮਟਰ ਆ ਉਹ ਕੱਟ ਲਾਂਗੇ। ਕਰਦ ਦੇ ਨਾਲ ਆ ਜਿਹੜੇ ਇਹ ਕੱਟੇ ਜਾਣਗੇ। ਆਟਾ ਆਪਾਂ ਗੁੰਨ ਕੇ ਜਿਹੜਾ ਤਿਆਰ ਕਰ ਲਿਆ। ਆਟਾ ਬਸ ਉਵੇਂ ਗੁੰਨਣਾ ਜਿਵੇਂ ਆਪਾਂ ਰੋਟੀ ਦਾ ਆਟਾ ਗੁੰਨਦੇ, ਨਾ ਇਹ ਜ਼ਿਆਦਾ ਕਰੜਾ, ਨਾ ਇਹ ਜ਼ਿਆਦਾ ਢਿੱਲਾ ਆਟਾ ਆਪਣਾ, ਉਵੇਂ ਦਾ ਹੀ ਆਪਾਂ ਬਸ ਆਟਾ ਗੁੰਨਣਾ। ਉਹ ਆਪਾਂ ਆਟਾ ਗੁੰਨ ਕੇ ਜਿਹੜਾ ਤਿਆਰ ਕਰ ਲਿਆ ਤੇ ਹੁਣ ਆਪਾਂ ਤੁਹਾਨੂੰ ਇਹ ਵੇਲ ਕੇ ਤੇ ਕੱਟ ਕੇ ਦਿਖਾਉਂਦੇ ਆ। ਹਾਂਜੀ, ਆਹ ਦੇਖੋ, ਇਹਨੂੰ ਆਪਾਂ ਰੋਟੀ ਵਾਂਗੂ ਹੀ ਵੇਲ ਲੈਣਾ, ਉਵੇਂ ਪੇੜਾ ਕਰਕੇ, ਜਿਵੇਂ ਆਪਾਂ ਰੋਟੀ ਦਾ ਪੇੜਾ ਕਰਦੇ ਆ ਉਵੇਂ ਪੇੜਾ ਕਰਕੇ ਇਹਨੂੰ ਵੇਲ ਲੈਣਾ। ਇਹ ਜਿਹੜੀ ਰੋਟੀ ਹੈ ਵੱਧਦੀ ਥੋੜ੍ਹੀ ਜਿਹੀ ਔਖੀ ਆ, ਕਿਉਂਕਿ ਮੈਦਾ ਹੁੰਦਾ ਨਾ, ਕਣਕ ਦੀ ਰੋਟੀ ਤਾਂ ਜਿਹੜੀ ਉਹ ਮਿੰਟ ਵਿੱਚ ਵੱਧ ਜਾਂਦੀ ਆ। ਇਹ ਜਿਹੜੀ ਮੈਦੇ ਦੀ ਆਪਾਂ ਇਹ ਰੋਟੀ ਬਣਾਉਂਦੇ ਆ, ਇਹ ਔਖੀ ਵੱਧਦੀ ਆ। ਇਸ ਤਰ੍ਹਾਂ ਹੀ ਇਹਨੂੰ ਵੇਲ ਕੇ ਇਹਨੂੰ ਆਪਾਂ ਕਰਦ ਨਾਲ ਹੀ ਕੱਟਾਂਗੇ ਇਸ ਤਰ੍ਹਾਂ। ਜੇ ਛੋਟੇ ਪੀਸ ਕਰਨੇ ਆ ਤਾਂ ਆਪਾਂ ਇੱਥੋਂ ਵਿਚਾਲੋਂ ਵੀ ਇਹਨੂੰ ਕੱਟ ਸਕਦੇ ਆ। ਜਿਸ ਤਰ੍ਹਾਂ ਆਪਾਂ ਰੋਟੀ ਦਾ ਬਸ ਪੇੜਾ ਕਰਦੇ ਹਾਂ, ਉਵੇਂ ਹੀ ਇਹਨੂੰ ਪੇੜਾ ਕਰਕੇ ਵੇਲ ਕੇ ਤੇ ਇਹਨੂੰ ਕੱਟ ਲੈਣਾ। ਇਸ ਤਰ੍ਹਾਂ ਹੀ ਆਪਾਂ ਇਹ ਜਿਹੜੇ ਸਾਰੇ ਆ ਪੇੜੇ ਕਰਕੇ ਇਹਨਾਂ ਨੂੰ ਕੱਟ ਕੇ ਰੱਖ ਲੈਣਾ, ਕਿਉਂਕਿ ਇਹਨਾਂ ਨੂੰ ਬਣਾਉਣ ਤੇ ਕੁਛ ਟਾਈਮ ਵੀ ਨਹੀਂ ਲੱਗਦਾ ਹੈਗਾ। ਬਾਅਦ 'ਚ ਜਦੋਂ ਤੇਲ ਗਰਮ ਹੋ ਜਾਂਦਾ, ਇਹ ਪਹਿਲਾਂ ਵੇਲਣੇ ਤੇ ਕੱਟਣ ਤੇ ਥੋੜ੍ਹਾ ਜਿਹਾ ਟਾਈਮ ਲੱਗਦਾ ਜਿਹੜਾ ਇਹਨਾਂ ਨੂੰ ਲੱਗਦਾ, ਬਾਅਦ 'ਚ ਤਾਂ ਮਿੰਟੋ ਮਿੰਟ ਹੀ ਇਹ ਫਰਾਈ ਹੋ ਜਾਂਦੇ ਆ। ਇਸ ਤਰ੍ਹਾਂ ਹੀ ਆਪਾਂ ਜਿਹੜੇ ਇਹ ਸਾਰੇ ਇਹ ਵੇਲ ਲਵਾਂਗੇ ਰੋਟੀਆਂ, ਫਿਰ ਬਾਅਦ 'ਚ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਬਣਾਉਂਦੇ ਆ ਇਹ। ਦੇਖੋ, ਆਪਾਂ ਸਾਰਾ ਜਿਹੜਾ ਆਟਾ ਗੁੰਨਿਆ ਸੀ ਉਹਨੂੰ ਵੇਲ ਕੇ ਰੋਟੀਆਂ ਕੱਟ ਕੇ ਸਾਰੇ ਆਪਾਂ ਜਿਹੜੇ ਮਟਰ ਆ ਇਹ ਬਣਾ ਲਏ ਆ, ਕੱਟ ਲਏ ਆ। ਦੋ ਥਾਲ ਦੇਖੋ ਆਪਣੇ ਭਰ ਗਏ ਆ ਸਿਰਫ ਅੱਧਾ ਕਿਲੋ ਮੈਦੇ ਤੋਂ। ਬਹੁਤ ਹੀ ਜਿਹੜਾ ਘੱਟ ਖਰਚੇ ਦੇ ਵਿੱਚ ਇਹ ਚੀਜ਼ ਤਿਆਰ ਹੋ ਜਾਂਦੀ ਆ, ਨਾਲੇ ਆਪਾਂ ਆਪਦੇ ਹੱਥਾਂ ਦੇ ਨਾਲ ਤਿਆਰ ਕਰਕੇ ਬੱਚਿਆਂ ਨੂੰ ਖਵਾ ਸਕਦੇ ਆ। ਜਿਹੜੇ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ, ਉਹਦੇ ਵਿੱਚ ਆਪਾਂ ਨੂੰ ਕੋਈ ਪਤਾ ਨਹੀਂ ਵੀ ਉਹ ਕੀ ਸਫਾਈ ਕਰਦੇ ਆ ਕਿ ਨਹੀਂ ਕਰਦੇ ਗੇ, ਤੇਲ ਉਹਨਾਂ ਦਾ ਕਿਹੋ ਜਿਹਾ ਹੁੰਦਾ, ਕਿਹੋ ਜਿਹਾ ਨਹੀਂ ਹੁੰਦਾ। ਘਰੇ ਹੁਣ ਆਪਾਂ ਜਿਹਦੇ ਵਿੱਚ ਵੀ ਬਣਾਵਾਂਗੇ, ਚਾਹੇ ਸਰ੍ਹੋਂ ਦੇ ਤੇਲ ਦੇ ਵਿੱਚ ਵੀ ਇਹ ਬਣ ਜਾਂਦੇ ਆ। ਸਰ੍ਹੋਂ ਦਾ ਤੇਲ ਆ ਜਿਹੜਾ ਉਹ ਤਾਂ ਸਗੋਂ ਜ਼ਿਆਦਾ ਵਧੀਆ, ਜਿਵੇਂ ਡਾਲਡਾ ਘਿਓ ਆਪਾਂ ਵਰਤਦੇ ਆ ਉਹਦੇ ਨਾਲੋਂ ਜਿਹੜਾ ਸਰ੍ਹੋਂ ਦਾ ਤੇਲ ਉਹ ਜ਼ਿਆਦਾ ਵਧੀਆ। ਹੁਣ ਆਪਾਂ ਚਾਹੇ ਘਿਓ ਦੇ ਵਿੱਚ ਬਣਾਈਏ, ਚਾਹੇ ਸਰ੍ਹੋਂ ਦੇ ਤੇਲ ਦੇ ਵਿੱਚ ਬਣਾਈਏ, ਇਹ ਆਪਾਂ ਆਪਦੇ ਸਾਹਮਣੇ ਅੱਖਾਂ ਦੇ ਸਾਹਮਣੇ ਬਣਾਵਾਂਗੇ ਤੇ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਕਿਹੜੀ ਚੀਜ਼ ਦੇ ਵਿੱਚ ਇਹ ਫਰਾਈ ਕੀਤੇ ਆ। ਤੇ ਹੁਣ ਤੁਹਾਨੂੰ ਦਿਖਾਉਂਦੇ ਆ, ਆਪਾਂ ਬਾਹਰ ਚੁੱਲ੍ਹੇ 'ਚ ਅੱਗ ਮਚਾ ਕੇ ਉੱਥੇ ਕੜਾਹੀ ਆਪਾਂ ਧਰੀ ਆ, ਉੱਥੇ ਤੁਹਾਨੂੰ ਦਿਖਾਉਂਦੇ ਆ ਆਪਾਂ ਫਿਰ।
ਬਸ। ਹਾਂਜੀ, ਆਹ ਦੇਖੋ, ਆਪਾਂ ਚੁੱਲ੍ਹੇ ਤੇ ਜਿਹੜੀ ਇਹ ਕੜਾਹੀ ਉਹ ਰੱਖ ਲਈ ਹੈ, ਬਾਹਰ ਅੱਗ ਮਚਾਤੀ ਸਰਬਜੀਤ ਨੇ। ਤੇ ਇਹ ਥੋੜੇ ਥੋੜੇ ਸੇਕ ਤੇ ਜੇ ਬਣਨਗੇ ਤਾਂ ਇਹ ਜ਼ਿਆਦਾ ਵਧੀਆ ਬਣਦੇ ਆ। ਜੇ ਆਪਾਂ ਇੱਕਦਮ ਜ਼ਿਆਦਾ ਸੇਕ ਕਰਕੇ ਇਹਨਾਂ ਨੂੰ ਬਣਾ ਲੈਂਦੇ ਆ, ਫਿਰ ਜਿਹੜੇ ਉੱਪਰੋਂ ਇਹਨਾਂ ਦਾ ਰੰਗ ਆ ਜਿਹੜਾ ਉਹ ਵੀ ਜ਼ਿਆਦਾ ਕਾਲੇ ਜਿਹੇ ਵੀ ਹੋ ਜਾਂਦੇ ਤੇ ਵਿੱਚੋਂ ਚੰਗੀ ਤਰ੍ਹਾਂ ਇਹ ਪੱਕਦੇ ਵੀ ਨਹੀਂਗੇ। ਥੋੜੇ ਥੋੜੇ ਸੇਕ ਤੇ ਬਣਨਗੇ ਤਾਂ ਬਹੁਤ ਵਧੀਆ ਬਣਦੇ ਆ ਇਹ। ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਇਹ ਬਣਾ ਰਹੇ ਆ। ਸਰ੍ਹੋਂ ਦੇ ਤੇਲ ਦੇ ਵਿੱਚ ਰੰਗ ਦਾ ਥੋੜਾ ਜਿਹਾ ਫਰਕ ਪੈ ਜਾਂਦਾ, ਪਰ ਬਣਦੇ ਵਧੀਆ। ਜਿਵੇਂ ਡਾਲਡਾ ਘਿਓ ਹੁੰਦਾ, ਉਹਦੇ ਨਾਲੋਂ ਜ਼ਿਆਦਾ ਵਧੀਆ ਇਹ ਚੀਜ਼ ਬਣਦੀ ਹੈ ਸਰ੍ਹੋਂ ਦੇ ਤੇਲ ਦੇ ਵਿੱਚ। ਇਹ ਆਪਾਂ ਕੱਢ ਲਈਏ ਇੱਕ ਪੂਰ, ਫਿਰ ਤੁਹਾਨੂੰ ਦਿਖਾਉਂਦੇ ਆ। ਇਸ ਤਰ੍ਹਾਂ ਹੀ ਬਸ ਆਪਾਂ ਸਾਰੇ ਆ ਜਿਹੜੇ ਇਹ ਫਰਾਈ ਕਰ ਲੈਣੇ ਆ।
ਮੰਮਾ, ਆਹ ਕੀ ਬਣਾਈ ਜਾਂਦੇ ਆ?
ਆ ਜਾ, ਵੇਖ ਲੈ ਕੀ ਬਣਦਾ।
ਉਹ ਮਟਰ, ਮੈਨੂੰ ਤਾਂ ਬਹੁਤ ਭੁੱਖ ਲੱਗੀ ਸੀਗੀ।
ਗਰਮ ਆ, ਧਿਆਨ ਨਾਲ ਚੱਕੀ।
ਤੈਨੂੰ ਭੁੱਖ ਹੀ ਰਹਿੰਦੀ ਆ, ਕੌਲੀ ਲਿਆ।
ਹਈ।
ਮੂੰਹ ਸੜਾਉਣਾ, ਮੂੰਹ
ਤੈਨੂੰ ਮੈਂ ਪਹਿਲਾਂ ਹੀ ਕਿਹਾ ਸੀ ਧਿਆਨ ਨਾਲ ਚੱਕੀ।
ਅੱਗੇ ਹੱਥ ਬਚਾਇਆ ਸੀ ਕਿ ਹਰਮਨ ਨੇ।
ਸੜਾਉਣਾ ਇੰਨੇ ਤੱਤੇ ਤੱਤੇ ਪਾ ਕੇ। ਤੁਹਾਡੇ ਵਾਸਤੇ ਤਾਂ ਬਣਾਉਣ ਲੱਗੇ, ਸਾਰੀ ਦਿਹਾੜੀ ਭੁੱਖ ਲੱਗੀ ਭੁੱਖ ਲੱਗੀ ਭੁੱਖ ਲੱਗੀ ਹੋਈ ਜਾਂਦੀ ਹੈ। ਚੰਗੇ ਸਕੂਲ ਬੰਦ ਹੋ ਗਏ ਆ।
ਚਲੋ ਹੁਣ ਆਪਾਂ ਵੀ ਟੇਸਟ ਕਰ ਹੀ ਲੈਂਦੇ ਆ ਫਿਰ।
ਉਧਰ ਬੀਬੀ ਵੀ ਟੇਸਟ ਕਰ ਰਹੀ ਹੈ, ਮੰਮੀ ਵੀ ਪੁੱਛੋ ਵੀ ਕਿਵੇਂ ਦੇ ਬਣੇ ਆ।
ਬੀਬੀ, ਕਿਹੋ ਜਿਹੇ ਬਣੇ ਆ? ਸਵਾਦ ਆ?
ਆਹ ਦੇਖੋ ਇੱਧਰ ਕਿੰਨੇ ਵਧੀਆ ਇਹ ਬਣੇ ਆ।
ਹੁਣ ਆਪਾਂ ਵੀ ਟੇਸਟ ਕਰਦੇ ਆ।
ਦੇਖੋ ਇੱਧਰ, ਜਿਵੇਂ ਆਪਾਂ ਬਾਜ਼ਾਰ ਤੋਂ ਲੈ ਕੇ ਆਉਣੇ ਉਹਦੇ ਨਾਲ
ਪੂਰੇ ਕਰੰਚੀ ਕਰੰਚੀ,
ਬਹੁਤ ਟੇਸਟੀ ਆ, ਬਹੁਤ ਜ਼ਿਆਦਾ ਟੇਸਟੀ ਆ।
ਦੇ ਸੇਮ ਬਣੇ ਆ। ਬਹੁਤ ਟੇਸਟੀ ਆ।
ਬਹੁਤ ਸਵਾਦ ਆ।
ਥੋੜਾ ਨੂਨ ਘੱਟ ਆ ਬਸ।
ਨੂਣ ਘੱਟ ਆ।
ਨੂਣ ਉੱਤੇ ਪਾ ਲਿਓ।
ਹਾਂਜੀ, ਆਪਾਂ ਦੇਖੋ ਇਹ ਸਾਰੇ ਜਿਹੜੇ ਮਟਰ ਆ ਬਣਾ ਕੇ ਤੇ ਤਿਆਰ ਕਰ ਲਏ ਆ। ਬਹੁਤ ਵਧੀਆ ਜਿਹੜੇ ਇਹ ਮਟਰ ਬਣਦੇ ਆ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਤੇ ਸਾਡੇ ਚੈਨਲ ਤੇ ਜਿਹੜੇ ਵੀ ਨਵੇਂ ਭੈਣ ਭਰਾ ਜੁੜਦੇ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਜਿਹੜੀਆਂ ਨਵੀਆਂ ਨਵੀਆਂ ਵੀਡੀਓ, ਨਵੀਆਂ ਨਵੀਆਂ ਰੈਸਪੀਆਂ ਆਪਾਂ ਤੁਹਾਨੂੰ ਘਰੇ ਬਣਾ ਕੇ ਦਿਖਾਉਂਦੇ ਆ, ਇਹ ਤੁਹਾਡੇ ਤੱਕ ਪਹੁੰਚ ਸਕਣ। ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਵੀ ਤੁਹਾਨੂੰ ਜਿਹੜੀ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਆ। ਤੇ ਆਹ ਦੇਖੋ, ਆਪਾਂ ਸਾਰੇ ਮਟਰ ਆ ਜਿਹੜੇ ਬਣਾ ਕੇ ਤੇ ਉਹ ਤਿਆਰ ਕਰ ਲਏ ਆ। ਹੁਣ ਬੱਚੇ ਕਰਨਗੇ ਮੌਜ ਇੱਕ ਅੱਧਾ ਦਿਨ ਇਹਦੇ ਨਾਲ, ਕਿਉਂਕਿ ਬੱਚਿਆਂ ਨੂੰ ਛੁੱਟੀਆਂ, ਬੱਚੇ ਘਰੇ ਆ ਸਾਰਾ ਦਿਨ। ਤੇ ਇਹਦੇ ਨਾਲ ਹੀ ਆਪਾਂ ਵੀਡੀਓ the we and ਕਰਦੇ ਆ। ਸਾਰਿਆਂ ਦਾ ਧੰਨਵਾਦ।
Bye bye bye.